ਉੱਥੇ ਵੀ ਦੇਖੋ ਨਾ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ।
ਕੀ ਕਹੋਗੇ?
ਅੱਜ ਏਕਨੂਰ ਵੈਲਫੇਅਰ ਸੁਸਾਇਟੀ ਦੀ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਨਿਯੁਕਤੀਆਂ ਕੀਤੀਆਂ ਗਈਆਂ ਤੇ ਮੈਂ ਜਿਨ੍ਹਾਂ ਦੀ ਨਿਯੁਕਤੀਆਂ, ਜਿਨ੍ਹਾਂ ਨੂੰ ਅਹੁਦੇ ਦਿੱਤੇ ਗਏ, ਮੈਂ ਉਹਨਾਂ ਦਾ ਸਵਾਗਤ ਕਰਦਾ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰਤਾਂ ਦਾ ਇਸ ਸਮਾਜ ਵਿੱਚ ਕਾਫੀ ਯੋਗਦਾਨ ਹੈ। ਇਹ ਜਿਹੜੀਆਂ ਔਰਤਾਂ ਨੇ ਅੱਜ ਨਿਯੁਕਤੀਆਂ ਦਿੱਤੀਆਂ ਗਈਆਂ ਹਨ, ਇਹਨਾਂ ਨੂੰ ਸਾਨੂੰ ਵਿਸ਼ਵਾਸ ਦਿਵਾਇਆ, ਅਸੀਂ ਘਰੇਲੂ ਕੰਮ ਕਰਨ ਦੇ ਨਾਲ ਨਾਲ ਸਮਾਜ ਸੇਵਾ ਦੇ ਵਿੱਚ ਵੀ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਏਕਨੂਰ ਸੁਸਾਇਟੀ ਵੱਲੋਂ ਧੰਨਵਾਦ।
ਸਰ, ਜਿੱਥੇ ਤੁਸੀਂ ਔਰਤਾਂ ਦੀ ਗੱਲ ਕੀਤੀ, ਔਰਤ ਤੇ ਜ਼ੁਲਮ ਬਹੁਤ ਹੋ ਰਿਹਾ, ਉਸ ਵਾਸਤੇ ਕੀ ਕਰੋਗੇ ਤੁਸੀਂ ਸੁਸਾਇਟੀ ਵੱਲੋਂ?
ਸਾਡੀ ਸੁਸਾਇਟੀ ਪਹਿਲਾਂ ਵੀ ਕੰਮ ਕਰਦੀ ਆ ਰਹੀ ਹੈ ਔਰਤਾਂ ਲਈ, ਹੁਣ ਵੀ ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ ਨੂੰ ਤਿਆਰ ਹਾਂ। ਸਾਡੀ ਇੱਕ ਲੀਗਲ ਸੈੱਲ ਵੀ ਨਾਲ ਹੈਗਾ, ਜਿਹਦੇ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਔਰਤਾਂ ਦੇ ਜਿੰਨੇ ਵੀ ਅਸੀਂ ਸਾਡੇ ਵੱਲੋਂ ਹੈਲਪ ਹੋ ਸਕਦੀ ਅਸੀਂ ਕਰਦੇ ਹਾਂ।
ਸਰ, ਕੀ ਕਹੋਗੇ?
ਮੈਂ ਡਾਕਟਰ ਪਵਨ ਕੁਮਾਰ ਪਠਾਨੀਆ, ਚੇਅਰਮੈਨ ਏਕਨੂਰ ਵੈਲਫੇਅਰ ਸੁਸਾਇਟੀ। ਅੱਜ ਜਿਹੜੀ ਲੇਡੀਜ਼ ਦੀ ਆਪਾਂ ਨਿਯੁਕਤੀਆਂ ਕੀਤੀਆਂ ਗਈਆਂ, ਮੈਂ ਇਹਨਾਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈਗਾ ਤੇ ਮੈਨੂੰ ਉਮੀਦ ਹੈ ਕਿ ਇਹ ਸਮਾਜ 'ਚ ਸਾਡੇ ਨਾਲ ਮੋਢੇ ਤੇ ਮੋਢਾ ਮਿਲਾ ਕੇ ਕੰਮ ਕਰਨਗੇ। ਧੰਨਵਾਦ।
ਕੀ ਨਾਮ ਮੈਡਮ ਤੁਹਾਡਾ?
ਮੈਂ ਸ਼ਿਲਪਾ ਰਾਣੀ, ਏਕਨੂਰ ਵੈਲਫੇਅਰ ਸੁਸਾਇਟੀ ਦੇ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਮੈਨੂੰ ਮੁੱਖ ਪ੍ਰਧਾਨ ਨਿਯੁਕਤ ਕੀਤਾ। ਤੇ ਏਕਨੂਰ ਵੈਲਫੇਅਰ ਸੁਸਾਇਟੀ ਦਾ ਮੇਨ ਮੁੱਦਾ ਅਸੀਂ ਜਿਵੇਂ ਗਰੀਬ ਲੋਕਾਂ ਦੀ ਸਹਾਇਤਾ ਕਰਨੀ, ਖੂਨਦਾਨ ਕੈਂਪ ਕਰਨੇ, ਇਹੀ ਸਭ ਕੁਝ ਕੰਮ।
ਹਾਂਜੀ, ਕੀ ਕਹੋਗੇ?
ਮੈਂ ਸੁਖਵਿੰਦਰ ਕੌਰ। ਮੈਂ ਅੱਜ ਏਕਨੂਰ ਸੁਸਾਇਟੀ ਜੁਆਇਨ ਕੀਤੀ ਹੈ। ਸ਼ਿਲਪਾ, ਸਾਡੀ ਮੈਡਮ ਜੋ ਸ਼ਿਲਪਾ ਰਾਣੀ, ਇਹਨਾਂ ਨੂੰ ਸੁਸਾਇਟੀ ਜੁਆਇਨ ਕਰਾਈ ਹੈ ਅਤੇ ਆਪਣੇ ਮੈਂਬਰ ਹੋਰ ਵੀ ਮੈਂਬਰ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਏਕਨੂਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ, ਜੋ ਕਿ ਪਿਛਲੇ 30 ਸਾਲਾਂ ਤੋਂ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ, ਇਸ ਵਿੱਚ ਵਾਧਾ ਕਰਦੇ ਹੋਏ ਸਾਡੀਆਂ ਭੈਣਾਂ ਅੱਜ ਇਸ ਸੁਸਾਇਟੀ ਨੇ ਜੁਆਇਨ ਕੀਤੀ ਹੈ, ਜਿਹਦੇ ਵਿੱਚ ਸਰਬਜੀਤ ਐਡਵੋਕੇਟ, ਡਾਕਟਰ ਪਵਨ ਕੁਮਾਰ ਜੀ ਤੇ ਸਾਡੀ ਸਾਰੀ ਟੀਮ ਵੱਲੋਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ ਤੇ ਪਰਮਾਤਮਾ ਕੋਲੋਂ ਅਰਦਾਸ ਕੀਤੀ ਗਈ ਕਿ ਇਹ ਔਰਤਾਂ ਜਿੱਥੇ ਘਰ ਦਾ ਕੰਮ ਕਰਦੀਆਂ ਨੇ, ਸਮਾਜ ਸੇਵਾ ਦੇ ਕੰਮਾਂ ਵਿੱਚ ਜੋ ਯੋਗਦਾਨ ਦਿੰਦੀਆਂ, ਇਹ ਚੜ੍ਹਦੀ ਕਲਾ ਵਿੱਚ ਰਹਿਣ ਤੇ ਨਵੇਂ ਸਵਾਗਤ ਦਾ ਸਾਰੇ ਮੈਂਬਰਾਂ ਨੇ ਬਹੁਤ ਬਹੁਤ ਸਵਾਗਤ ਕੀਤਾ, ਉਹਨਾਂ ਦਾ ਧੰਨਵਾਦ।